ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੇ ਵਚਨ ਹਨ ਕਿ ਆਦਿ ਨਿਰੰਜਨ ਹੈ ਗੁਰੂ ਨਾਨਕ, ਧਾਰ ਕੇ ਮੂਰਤ ਹੈ ਜਗ ਆਇਓ। ਲੋਕ ਸੁਣਿਓ, ਪਰਲੋਕ ਸੁਣਿਓ, ਬਿਧ ਲੋਕ ਸੁਣਿਓ, ਸਭ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰੂ ਨਾਨਕ ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ। ਗੁਰੂ ਨਾਨਕ ਸਾਹਿਬ ਉਹ ਪਰਮਾਤਮਾ ਅਕਾਲ ਪੁਰਖ ਮੂਰਤ ਧਾਰ ਕੇ ਸੰਸਾਰ ਤੇ ਆਏ। ਭਾਵੇਂ ਆਪ ਪਰਮੇਸ਼ਰ ਸਨ, ਪਰ ਉਹਨਾਂ ਨੇ ਆ ਕੇ ਹੱਥੀਂ ਕਿਰਤ ਕੀਤੀ, ਸੰਸਾਰ ਨੂੰ ਉਪਦੇਸ਼ ਦਿੱਤਾ ਕਿਰਤ ਕਰਨ ਦਾ। ਆਪ ਨਾਮ ਜਪਿਆ, ਸੰਸਾਰ ਨੂੰ ਨਾਮ ਜਪਣ ਦਾ।
ਇੱਧਰ ਨੂੰ ਲੈ ਜਾਣ ਦੇ ਗੱਡੀ ਫਿਰ।
ਦੁਨੀਆਦਾਰੀ ਦੀਆਂ ਗੱਲਾਂ, ਡਰਾਮੇਬਾਜ਼ੀਆਂ, ਦਿਖਾਵੇਬਾਜ਼ੀਆਂ ਕਿਸੇ ਕੰਮ ਨਹੀਂ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਉਪਦੇਸ਼ ਹੈ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਵੱਡਾ ਕੋਈ ਨਹੀਂ ਹੈ, ਸ਼ਬਦ ਗੁਰੂ ਹੈ। ਤੇ ਸ਼ਬਦ ਗੁਰੂ ਦੇ ਨਾਲ ਜੁੜੇ ਸਨ ਬਾਬਾ ਨੰਦ ਸਿੰਘ ਜੀ, ਬਾਬਾ ਮੀਹਾਂ ਸਿੰਘ ਜੀ। ਉਹ ਆਪ ਗੁਰੂ ਦੇ ਨਾਲ ਜੁੜੇ ਸਨ ਤੇ ਉਹਨਾਂ ਨੇ ਸਾਨੂੰ ਗੁਰੂ ਦੇ ਨਾਲ ਜੋੜਿਆ, ਸਾਨੂੰ ਸ਼ਬਦ ਦੇ ਨਾਲ ਜੋੜਿਆ। ਭਾਈ ਗੁਰਦਾਸ ਜੀ ਦੇ ਵਚਨ ਹਨ ਕਿ ਜਿਹੜੇ ਸਿੱਧ ਸਨ, ਵੱਡੇ ਵੱਡੇ ਤਪੀਸਰ, ਜਿਨ੍ਹਾਂ ਨੇ ਗੁਰਮੁਖ ਪਿਆਰਿਓ ਸਿੱਧਾਂ ਨੇ ਉਜਾੜ ਬੀਆਬਾਨਾਂ 'ਚ, ਪਹਾੜਾਂ ਦੀਆਂ ਕੰਦਰਾਂ ਤੇ, ਪਰਬਤਾਂ ਦੀਆਂ ਚੋਟੀਆਂ ਤੇ ਤਪ ਕੀਤਾ, ਬੰਦਗੀ ਕੀਤੀ। ਉਹਨਾਂ ਦਾ ਵੀ ਜਦੋਂ ਗੁਰੂ ਨਾਨਕ ਸਾਹਿਬ ਦੇ ਨਾਲ ਮਿਲਾਪ ਹੋਇਆ ਤੇ ਉਹਨਾਂ ਵੀ ਕਹਿ ਦਿੱਤਾ, ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਕਿ ਗੁਰੂ ਨਾਨਕ ਸਾਹਿਬ ਤੁਹਾਡੀ ਵੱਡੀ ਕਮਾਈ ਹੈ, ਵੱਡੀ ਕਮਾਈ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ। ਤੇ ਜੇ ਅਸੀਂ ਗੁਰਮੁਖ ਪਿਆਰਿਓ ਜਪਾਂਗੇ ਉਸ ਗੁਰੂ ਨਾਨਕ ਨੂੰ, ਉਸ ਗੁਰੂ ਨਾਨਕ ਦੇ ਨਾਮ ਨਾਲ ਜੁੜਾਂਗੇ, ਸਾਡਾ ਵੀ ਜੀਵਨ ਸਫਲਾ ਹੋਵੇਗਾ, ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋਵੇਗਾ। ਸਿੱਧਾਂ ਨੇ ਵੀ ਕਹਿ ਦਿੱਤਾ, ਜਿਹੜੇ ਸਿੱਧ ਜਿਨ੍ਹਾਂ ਨੂੰ ਦੁਨੀਆ ਪੂਜਦੀ ਸੀ, ਜਿਨ੍ਹਾਂ ਨੂੰ ਦੁਨੀਆ ਵੱਡਾ ਕਰਕੇ ਜਾਣਦੀ ਸੀ, ਜਿਹੜੇ ਅਗਮਾ, ਗਰਮਾ, ਲਗਮਾ ਸਭ ਗੁਰਮੁਖ ਪਿਆਰਿਓ ਰਿੱਧੀਆਂ ਸਿੱਧੀਆਂ ਦੇ ਮਾਲਕ ਸਨ। ਪਰ ਉਹਨਾਂ ਨੇ ਵੀ, ਕਿਉਂਕਿ ਜਦੋਂ ਵੀ ਉਹਨਾਂ ਨੂੰ ਲੋੜ ਪੈਂਦੀ, ਲੋੜ ਅਨੁਸਾਰ ਛੋਟੇ ਹੋ ਜਾਂਦੇ, ਵੱਡੇ ਹੋ ਜਾਂਦੇ, ਲੋੜ ਅਨੁਸਾਰ ਅਲੋਪ ਹੋ ਜਾਂਦੇ, ਲੋੜ ਅਨੁਸਾਰ ਗੁਰਮੁਖ ਪਿਆਰਿਓ ਕਈ ਭੁੱਖੇ ਉਪਵਾਸ ਵੀ ਕੱਟ ਲੈਂਦੇ ਸਨ, ਕਿਉਂਕਿ ਰਿੱਧੀਆਂ ਸਿੱਧੀਆਂ ਸੀ ਉਹਨਾਂ ਦੇ ਕੋਲ।
ਉੱਥੇ ਹੋ ਜਾਊ ਗਾਂਹ ਜਾ ਕੇ।
ਪਰ ਉਹਨਾਂ ਨੇ ਵੀ ਅਖੀਰ ਜਿਹੜੇ ਸਿੱਧ ਸਨ, ਭਾਈ ਗੁਰਦਾਸ ਜੀ ਕਹਿੰਦੇ, ਸਿੱਧ ਬੋਲਣ ਸੁਭ ਵਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਉਹਨਾਂ ਨੇ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਵਡਿਆਈ ਨੂੰ ਧੰਨ ਆਖਿਆ, ਕਮਾਉਣਾ ਕੀਤਾ ਉਹਨਾਂ ਨੇ। ਜਿਨ੍ਹਾਂ ਮਹਾਤਮਾ ਮਹਾਪੁਰਸ਼ਾਂ ਨੇ ਗੁਰੂ ਨਾਨਕ ਨੂੰ ਪੂਜਿਆ, ਉਹਨਾਂ ਦਾ ਸਤਿਕਾਰ ਫਿਰ ਸੰਸਾਰ ਕਰਦਾ ਹੈ। ਮਹਾਂਪੁਰਖ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਮਹਾਂਪੁਰਖ ਬਾਬਾ ਮੀਹਾਂ ਸਿੰਘ ਸਿਆੜ ਵਾਲੇ, ਜਿਨ੍ਹਾਂ ਦੀ ਯਾਦ ਮਨਾ ਰਹੇ ਆ, ਉਹਨਾਂ ਨੇ ਗੁਰੂ ਨਾਨਕ ਨੂੰ ਪੂਜਿਆ, ਉਹਨਾਂ ਦਾ ਸਤਿਕਾਰ ਕਰਦੇ ਆ। ਸੰਤ ਬਾਬਾ ਅਜਮੇਰ ਸਿੰਘ ਜੀ ਜੋ ਇਸ ਨਾਨਕਸਰ ਠਾਠ ਭਰੋਵਾਲ ਕਲਾਂ ਦੇ ਮੁੱਖ ਸੇਵਾਦਾਰ ਹੈ, ਉਹਨਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕੀਤੀ, ਗੁਰੂ ਨਾਨਕ ਦੀ ਸੇਵਾ ਕੀਤੀ। ਅੱਜ ਤਾਂ ਉਹਨਾਂ ਦਾ ਸਤਿਕਾਰ ਤੇ ਸਨਮਾਨ ਆਪਾਂ ਸਾਰੇ ਕਰਦੇ ਹਾਂ ਕਿ ਉਹਨਾਂ ਨੇ ਸੰਗਤਾਂ ਨੂੰ, ਜਿੱਥੇ ਉਹ ਆਪ ਨਾਮ ਬਾਣੀ ਨਾਲ ਜੁੜੇ, ਸੰਗਤਾਂ ਨੂੰ ਜੋੜਿਆ ਕਿ ਭਾਈ ਪਰਮਾਤਮਾ ਦਾ ਨਾਮ ਜਪੋ, ਗੁਰੂ ਦਾ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਇਹ ਗੁਰੂ ਨਾਨਕ ਦਾ ਉਪਦੇਸ਼ ਹੈ। ਇਹਨੂੰ ਤੁਸੀਂ ਕਮਾਉਣਾ ਕਰੋ, ਜਿਹਦੇ ਨਾਲ ਤੁਹਾਡਾ ਭਲਾ ਹੋਵੇਗਾ, ਜਿਹਦਾ ਤੁਹਾਨੂੰ ਲਾਭ ਹੋਵੇਗਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਵਡਿਆਈ ਕੀ ਆਖਿਆ ਸੀ ਸਿੱਧਾਂ ਨੇ, ਸਾਰੇ ਰਸਨਾ ਸਫਲੀ ਕਰਿਓ ਜਿਸ ਗੁਰੂ ਨਾਨਕ ਨੂੰ ਬਾਬਾ ਨੰਦ ਸਿੰਘ ਜੀ, ਬਾਬਾ ਮੀਹਾਂ ਸਿੰਘ ਤੇ ਸਾਰੇ ਮਹਾਪੁਰਸ਼ਾਂ ਨੇ, ਕਿਸੇ ਮਹਾਪੁਰਸ਼ ਦਾ ਨਾਂ ਲੈ ਲਓ, ਬਾਬਾ ਸੁੰਦਰ ਸਿੰਘ ਖਾਲਸਾ ਭਿੰਡਰਾਂ ਵਾਲੇ, ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲੇ, ਬਾਬਾ ਈਸਰ ਸਿੰਘ ਰਾੜੇ ਵਾਲੇ ਮਹਾਪੁਰਖ, ਬਾਬਾ ਈਸਰ ਸਿੰਘ ਨਾਨਕਸਰ ਕਲੇਰਾਂ ਵਾਲੇ, ਬੇਅੰਤ ਮਹਾਪੁਰਖ, ਕਿਸੇ ਦਾ ਵੀ ਨਾਂ ਲਓ, ਬਾਬਾ ਕਰਮ ਸਿੰਘ ਹੋਦੀ ਮੁਰਦਾਨ, ਬਾਬਾ ਖੁਦਾ ਸਿੰਘ ਲਾਹੌਰ, ਬੇਅੰਤ ਮਹਾਪੁਰਖ ਜਿਨ੍ਹਾਂ ਨੇ ਗੁਰੂ ਨੂੰ ਪੂਜਿਆ, ਗੁਰੂ ਦਾ ਨਾਮ ਜਪਿਆ ਤੇ ਜਪਾਇਆ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਸਨਮਾਨ ਕੀਤਾ, ਸਤਿਕਾਰ ਕੀਤਾ, ਉਹਨਾਂ ਦਾ ਸਤਿਕਾਰ ਅੱਜ ਦੁਨੀਆ ਕਰਦੀ ਹੈ, ਸੰਸਾਰ ਕਰਦਾ ਹੈ। ਭਾਵੇਂ ਬਹੁਤ ਲੋਕ ਸਾਧੂ ਸੰਤ ਮਹਾਪੁਰਖਾਂ ਦੇ ਖਿਲਾਫ ਵੀ ਬਚਨ ਕਰਦੇ ਅਸੀਂ ਦੇਖਦੇ ਹਾਂ। ਕਲਯੁਗ ਦਾ ਸਮਾਂ, ਸੰਸਾਰ ਦੇ ਅੰਦਰ ਤਰ੍ਹਾਂ ਤਰ੍ਹਾਂ ਦੀ ਵਿਚਾਰਧਾਰਾ ਹੈ, ਪਰ ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ, क्या ताकत है जमाने में चमक इनकी घटाने की, ये वो रोशन सितारे हैं जो ਕਿਆਮਤ ਤੱਕ ਚਮਕेंगे। ਉਹ ਕਹਿੰਦਾ ਕੀ ਤਾਕਤ ਹੈ ਜ਼ਮਾਨੇ ਦੇ ਅੰਦਰ ਕਿ ਉਹ ਇਹਨਾਂ ਰੋਸ਼ਨ ਸਿਤਾਰਿਆਂ ਦੀ ਚਮਕ ਨੂੰ ਘਟਾ ਦੇਣ। ਇਹ ਤਾਂ ਵਕਤ ਆਖਰ ਤੱਕ, ਕਿਆਮਤ ਤੱਕ ਇਹਨਾਂ ਦਾ ਨਾਂ ਚਮਕਦਾ ਰਹੇਗਾ। क्या ताकत है जमाने में चमक इनकी घटाने की, ये वो रोशन सितारे हैं जो ਕਿਆਮਤ ਤੱਕ ਚਮਕेंगे। ਗੁਰਮੁਖ ਪਿਆਰਿਓ, ਮਹਾਪੁਰਸ਼ਾਂ ਨੇ ਗੁਰੂ ਨੂੰ, ਪਰਮਾਤਮਾ ਨੂੰ ਪੂਜਿਆ। ਉਹ ਗੁਰੂ ਨਾਨਕ ਸਾਹਿਬ ਜੋ ਆਦਿ ਨਿਰੰਜਨ ਹੈ ਗੁਰੂ ਨਾਨਕ, ਧਾਰ ਕੇ ਮੂਰਤ ਹੈ ਜਗ ਆਇਓ। ਲੋਕ ਸੁਣਿਓ ਪਰਲੋਕ ਸੁਣਿਓ, ਬਿਨ ਲੋਕ ਸੁਣਿਓ ਸਭ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰੂ ਨਾਨਕ ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ।
ਮੂਰਤ ਧਾਰ ਕੇ ਪਰਮਾਤਮਾ ਸੰਸਾਰ ਤੇ ਆਇਆ। ਐਵੇਂ ਇਸ ਪਰਮਾਤਮਾ ਨੇ ਜੀਵਨ ਦਿੱਤਾ, ਆਪੇ ਉਹਨੂੰ ਫਿਕਰ ਹੈ। ਜਬ ਦਾਂਤ ਨਾ ਥੇ ਤਬ ਦੂਧ ਦਿਓ, ਅਬ ਦਾਂਤ ਦੀਏ ਕਿਆ ਰਿਜ਼ਕ ਨਾ ਦੇਹੋ। ਜਦੋਂ ਮੂੰਹ ਵਿੱਚ ਦੰਦ ਨਹੀਂ ਸੀ, ਮਾਂ ਦਾ ਦੁੱਧ ਦਿੱਤਾ, ਹੁਣ ਦੰਦ ਦਿੱਤੇ ਆ ਤੇ ਰਿਜ਼ਕ ਨਹੀਂ ਦਊ ਪਰਮਾਤਮਾ? ਕਾਹੇ ਰੇ ਮਨ ਚਿਤਵੈ ਉਦਮ ਜਾ ਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤੁ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੈਂ ਜੰਤੁ ਉਪਾਇਨ ਤਿਨਾ ਪਿ ਰੋਜੀ ਦੇ। ਉਥੈ ਹੱਟ ਨਾ ਚੱਲਈ, ਨਾ ਕੋ ਕਿਰਸ ਕਰੇ। ਸਮੁੰਦਰਾਂ ਦੇ ਵਿੱਚ ਕਿਹੜੇ ਸ਼ੌਪਾਂ ਨੇ, ਸ਼ਾਪਿੰਗ ਮਾਲ ਬਣੇ ਆ, ਹੱਟਾਂ ਬਣੀਆਂ ਨੇ, ਕਿਹੜੇ ਕਰਿਆਨਾ ਸਟੋਰ ਬਣੇ ਆ, ਪਰ 42 ਲੱਖ ਜੂਨੀਆਂ ਪਾਣੀ 'ਚ ਰਹਿੰਦੀਆਂ। ਬਾਣੀ ਦੇ ਬਚਨ ਭਗਤ ਨਾਮਦੇਵ ਕਹਿੰਦੇ, 42 ਲੱਖ ਜੀਵ ਜਲ ਮੈਂ ਹੋਤੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਤੇ ਉੱਥੇ ਕਿਹੜੇ ਹੱਟ ਚੱਲਦੇ ਆ, ਨਾ ਖੇਤੀ ਚੱਲਦੀ ਆ, ਨਾ ਬਿਜ਼ਨਸ ਵਪਾਰ ਚੱਲਦਾ। ਉਹਨਾਂ ਦਾ ਰਿਜ਼ਕ ਪਰਮਾਤਮਾ ਉਹਨਾਂ ਨੂੰ ਉੱਥੇ ਦਿੰਦਾ ਹੈ। ਸਾਧੂ ਕਹਿੰਦੇ, ਅਸੀਂ ਇੱਛਾ ਨਹੀਂ ਰੱਖਦੇ, ਜੇ ਮਿਲ ਗਿਆ ਤੇ ਖਾ ਲਿਆ, ਵਾਹਿਗੁਰੂ ਦਾ ਸ਼ੁਕਰ, ਅਕਾਲ ਪੁਰਖ ਵਾਹਿਗੁਰੂ ਦਾ, ਨਹੀਂ ਮਿਲਿਆ ਤੇ ਬੈਠੇ ਆ। ਗੁਰੂ ਨਾਨਕ ਸਾਹਿਬ ਨੇ ਨਾਲ ਦੇ ਨਗਰ ਤੋਂ ਲਿਆਂਦਾ ਫਿਰ ਸੌਦਾ 20 ਰੁਪਈਆਂ ਦਾ। ਪਹਿਲਾਂ ਤੇ 20 ਰੁਪਈਏ ਰੱਖੇ। ਸਾਧੂ ਸਨ ਗੁਰਮੁਖ ਪਿਆਰਿਓ, ਸੰਨਿਆਸੀ ਸਾਧੂ, ਆਸ ਨਿਰਾਸੀ ਤੋਂ ਸੰਨਿਆਸੀ, ਤਿਆਗੀ ਮਹਾਪੁਰਖ ਸਨ। ਆਖਿਆ, ਅਸੀਂ 20 ਰੁਪਈਆਂ ਦਾ ਕੀ ਕਰਨਾ ਹੈ? ਆਖਿਆ, ਫਕੀਰਾ, ਲੈ ਜਾ ਆਪਣੇ 20 ਰੁਪਈਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਫਿਰ ਭੋਜਨ ਲਿਆ ਕੇ ਢੇਰ ਲਾ ਦਿੱਤੇ, ਬਾਹਰ ਲਾ ਦਿੱਤੇ। 20 ਰੁਪਈਆਂ ਦਾ ਭੋਜਨ ਛਕਾਇਆ ਉਹਨਾਂ ਨੂੰ। ਸਾਨੂੰ ਵੰਡ ਛਕੋ ਦਾ ਉਪਦੇਸ਼ ਦਿੱਤਾ। ਗੁਰੂ ਨਾਨਕ ਨੇ ਆਪ ਵੰਡ ਛਕਿਆ। ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸਾਨੂੰ ਉਪਦੇਸ਼ ਹੈ, ਗੁਰੂ ਨਾਨਕ ਨੇ ਸਿਖਾਇਆ। ਅੱਜ ਤਾਂ ਹੀ ਗੁਰੂ ਨਾਨਕ ਦਾ ਸਿੱਖ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢਦਾ ਹੈ। ਦੁਨੀਆ ਦੇ ਕਿਸੇ ਕੋਨੇ 'ਚ ਆਪਦਾ ਆ ਜੇ, ਕੋਈ ਪਹੁੰਚੇ ਨਾ ਪਹੁੰਚੇ, ਗੁਰੂ ਨਾਨਕ ਦੇ ਸਿੱਖ ਪਹੁੰਚ ਜਾਂਦੇ ਆ। ਆ ਕਰੋਨਾ ਕਾਲ ਦੇ ਅੰਦਰ ਕਾਲਾ ਬਜ਼ਾਰੀਆਂ ਚੱਲੀਆਂ, ਲੋਕ ਘਰਾਂ 'ਚ ਵੜ ਗਏ, ਪਰ ਗੁਰੂ ਦੇ ਸਿੱਖ ਘਰਾਂ 'ਚੋਂ ਨਿਕਲੇ, ਲੰਗਰ ਲਾ ਦਿੱਤੇ। ਆਕਸੀਜਨ ਦੀ ਕਾਲਾ ਬਜ਼ਾਰੀ ਹੋਈ, ਸਰਕਾਰਾਂ ਹੱਥ ਖੜੇ ਕਰ ਗਈਆਂ, ਗੁਰਦੁਆਰਿਆਂ 'ਚ ਆਕਸੀਜਨ ਦੇ ਲੰਗਰ ਲਾ ਦਿੱਤੇ। ਗੁਰੂ ਨਾਨਕ ਦੇ ਸਿੱਖਾਂ ਨੇ ਵੰਡ ਛਕੋ ਦਾ ਉਪਦੇਸ਼। ਅੱਜ ਵੀ ਕੋਈ ਹੋਵੇ, ਨੰਗੇ ਨੂੰ ਬਸਤਰ, ਭੁੱਖੇ ਨੂੰ ਪ੍ਰਸ਼ਾਦਾ, ਗੁਰੂ ਨਾਨਕ ਦਾ ਸਿੱਖ ਆਪਣੇ ਦਰ ਤੇ ਆਏ ਨੂੰ ਖਾਲੀ ਮੋੜਦਾ ਨਹੀਂ। ਇਹ ਗੁਰੂ ਨਾਨਕ ਦਾ ਸਿਧਾਂਤ ਆ। ਗੁਰੂ ਨਾਨਕ ਨੇ ਆਪ ਕਮਾਇਆ, ਆਪ ਕਿਰਤ ਕੀਤੀ, ਆਪ ਨਾਮ ਜਪਿਆ, ਆਪ ਵੰਡ ਛਕਿਆ। ਆਓ ਗੁਰੂ ਨਾਨਕ ਦੇ ਸਿਧਾਂਤਾਂ ਤੇ ਪਹਿਰਾ ਦਿੱਤਾ ਮਹਾਪੁਰਸ਼ਾਂ ਨੇ, ਨਾਮ ਜਪਿਆ, ਪ੍ਰਤੱਖ ਦਰਸ਼ਨ ਕੀਤੇ। ਅੱਜ ਉਹਨਾਂ ਦੀ ਯਾਦ ਮਨਾ ਰਹੇ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ।
ਉਹਨਾਂ ਦੀ ਵੀ ਪੂਜਾ ਸੰਸਾਰ ਕਰਦਾ, ਤਿਨ ਹਰ ਪੂਜ ਕਰਾਵਾ। ਅਸੀਂ ਵੀ ਗੁਰੂ ਨਾਨਕ ਦੇ ਸਿਧਾਂਤਾਂ ਤੇ ਚੱਲੀਏ, ਗੁਰੂ ਨਾਨਕ ਦਾ ਨਾਮ ਜਪੀਏ, ਨਸ਼ਿਆਂ ਤੋਂ ਰਹਿਤ ਹੋਈਏ, ਸਾਬਤ ਸੂਰਤ ਨੇ ਖੰਡੇ ਕੀ ਪਹੁਲ ਖਾਲਸਾ ਪੰਥ ਦੀ ਸਿਰਜਣਾ ਕੀਤੀ ਤਖਤ ਸ੍ਰੀ ਕੇਸਗੜ੍ਹ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ। ਆਓ, ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਦੀ ਦਾਤ ਨਹੀਂ ਲਈ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਮਾਈ ਭਾਈ ਗੁਰੂ ਕੇ ਪੁੱਤਰ ਧੀਆਂ ਬਣੀਏ ਔਰ ਕਿਰਤ ਕਰੀਏ, ਨਾਮ ਜਪੀਏ, ਵੰਡ ਛਕੀਏ, ਗੁਰੂ ਨੂੰ ਸਮਰਪਿਤ ਹੋਈਏ, ਫਿਰ ਸਤਿਗੁਰ ਦੀ ਹੋਵੇਗੀ ਸਾਡੇ ਤੇ ਰਹਿਮਤ। ਮਹਾਪੁਰਸ਼ਾਂ ਦੀਆਂ ਯਾਦਾਂ ਮਨਾਈਆਂ ਸਫਲੀਆਂ, ਗੁਰੂ ਦੇ ਚਰਨਾਂ 'ਚ ਜੁੜਨਾ ਸਫਲਾ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਥੋੜੀਆਂ ਬੇਨਤੀਆਂ ਬਹੁਤੀਆਂ ਕਰਕੇ ਜਾਣਿਓ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਬਖਸ਼ਣ ਯੋਗ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਮੇਰੀਆਂ ਭੁੱਲਾਂ ਮੇਰੀ ਝੋਲੀ ਪਾਉਣੀਆਂ, ਤਾਂ ਕਿ ਅਗਾਂਹ ਤੋਂ ਸੋਧ ਕੇ ਤੁਹਾਡੇ ਚਰਨਾਂ 'ਚ ਰੱਖ ਸਕੀਏ। ਗੁਰਬਾਣੀ, ਗੁਰ ਇਤਿਹਾਸ, ਗੁਰਮਤਿ ਦੇ ਬਚਨ ਜੋ ਸਤਿਗੁਰ ਨੇ ਆਪ ਕਰਵਾ ਲਏ ਆ, ਉਹਨਾਂ ਤੇ ਆਪਾਂ ਸਭ ਨੇ ਪਹਿਰਾ ਦੇਣਾ, ਉਹਨਾਂ ਨੂੰ ਹਿਰਦੇ 'ਚ ਵਸਾਉਣਾ, ਕਿਉਂਕਿ ਜਹ ਬਸਾਲੇ ਤਹ ਬੈਸਾਂ ਸੁਆਮੀ, ਜਹ ਭੇਜੇ ਤਹ ਜਾਵਾਂ, ਸਭ ਨਗਰੀ ਮੈਂ ਏਕੋ ਰਾਜਾ, ਸਭੈ ਪਵਿੱਤ ਹੈ ਥਾਵਾਂ, ਤੇ ਜਿਉ ਬੁਲਾਵੇਂ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਜਿਵੇਂ ਗੁਰੂ ਬੁਲਾਉਂਦਾ ਉਵੇਂ ਬੋਲ ਕੇ ਤੁਹਾਡੇ ਚਰਨਾਂ 'ਚ ਸੇਵਾ ਨਿਭਾਈ ਹੈ। ਸਤਿਗੁਰ ਰਹਿਮਤ ਕਰਨ, ਮਹਾਂਪੁਰਸ਼ਾਂ ਦੇ ਜੀਵਨ ਤੋਂ ਸਾਨੂੰ ਸਿੱਖਿਆ ਮਿਲੇ ਤੇ ਧੰਨ ਨਾਨਕ ਤੇਰੀ ਵੱਡੀ ਕਮਾਈ, ਅਸੀਂ ਵੀ ਗੁਰੂ ਨਾਨਕ ਦੇ ਬਣ ਜਾਈਏ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਆਪਣੇ ਵੱਲੋਂ ਦਾਸ ਸਾਰਿਆਂ ਦਾ ਧੰਨਵਾਦ ਕਰਦਾ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਧਰਮ ਪ੍ਰਚਾਰ ਦਾ ਚੇਅਰਮੈਨ ਹੋਣ ਦੇ ਨਾਤੇ ਧਰਮ ਦੀ ਗੱਲ ਕਰਦਿਆਂ ਤੁਹਾਡੇ ਨਾਲ ਗੁਰਮੁਖ ਪਿਆਰਿਓ ਵਿਚਾਰਾਂ ਦੀ ਸਾਂਝ ਪਾਈ, ਉਹਨਾਂ ਵੱਲੋਂ ਵੀ ਧੰਨਵਾਦ। ਮਹਾਂਪੁਰਸ਼ਾਂ ਵੱਲੋਂ ਸੰਤ ਬਾਬਾ ਅਜਮੇਰ ਸਿੰਘ ਜੀ, ਉਹਨਾਂ ਦੇ ਸਾਰੇ ਸਹਿਯੋਗੀ ਸੰਗਤਾਂ, ਸੇਵਾ ਸਿਮਰਨ ਟਰਸਟ, ਸਮੂਹ ਸੇਵਾਦਾਰ ਜੋ ਸਾਰੇ ਹੀ ਪਿਆਰ ਕਰਦੇ, ਉਹਨਾਂ ਦੇ ਪਿਆਰ ਦੇ ਸਦਕਾ ਲੰਮਾ ਪੈਂਡਾ ਉਲੰਘ ਕੇ ਤੁਹਾਡੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੇ ਹਾਂ। ਹਾਜ਼ਰੀ ਪ੍ਰਵਾਨ ਕਰਿਓ। ਫਿਰ ਜਦੋਂ ਸਮਾਂ ਬਣਿਆ ਤੁਹਾਡੇ ਦਰਸ਼ਨ ਦੀਦਾਰੇ ਕਰਾਂਗੇ। ਨਦੀ ਨਾਵ ਸੰਜੋਗੀ ਮੇਲੇ। ਸਾਰੇ ਆਏ ਮਹਾਂਪੁਰਸ਼ਾਂ ਦਾ, ਆਈਆਂ ਸੰਗਤਾਂ ਦਾ, ਆਏ ਜਥਿਆਂ ਦਾ, ਦਿਲ ਦੀਆਂ
ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਇਹੋ ਕੰਮ ਸਾਧੂਆਂ ਦਾ, ਇਹੋ ਕੰਮ ਸਾਧੂਆਂ ਦਾ। ਇਹੋ ਕੰਮ ਸਾਧੂਆਂ ਦਾ।
ਇਹੋ ਕੰਮ ਸਾਧੂਆਂ ਦਾ, ਇਹੋ ਕੰਮ ਸਾਧੂਆਂ ਦਾ।
ਦੇ ਨਾਲ ਚਾਅ ਦੇ ਨਾਲ ਸੇਵਾ ਕਰ ਰਹੀ ਹੈ। ਭੱਜ ਭੱਜ ਕੇ ਜਦੋਂ ਵੀ ਵਿਹਲ ਮਿਲਦਾ ਕੰਮਾਂ ਕਾਰਾਂ ਤੋਂ, ਉਦੋਂ ਹੀ ਸ਼ਾਮ ਨੂੰ ਚਾਲੇ ਪਾ ਦਿੰਦੇ ਆ। ਅਸੀਂ ਦੇਖਦੇ ਹਾਂ ਕਈ ਦਿਨਾਂ ਤੋਂ ਸਾਰੇ ਆਪਣੇ ਭਰੋਵਾਲਾ ਤੱਕ, ਆਪਣੇ ਢੋਕਰ ਤੱਕ, ਗੋਰਖੀਆਂ ਤੱਕ ਸਾਰੀਆਂ ਸੜਕਾਂ ਆਉਂਦੀਆਂ ਜਾਂਦੀਆਂ ਸੰਗਤਾਂ ਨਾਲ ਭਰੀਆਂ ਰਹਿੰਦੀਆਂ। ਔਰ ਤੁਹਾਨੂੰ ਸਾਧ ਸੰਗਤ ਜੀ ਇਹ ਵੀ ਦੱਸੀਏ, ਬਾਬਾ ਜੀ ਦੀਆਂ ਮਹਾਨ ਪੂਰੀਆਂ ਖੁਸ਼ੀਆਂ ਸਾਰੀਆਂ ਸੰਗਤਾਂ ਨੂੰ। 15 ਦਿਨ ਹੋ ਗਏ ਬਾਬਾ ਜੀ ਖੁਸ਼ੀਆਂ ਹੀ ਵੰਡੀ ਜਾਂਦੇ ਆ। ਜੋ ਜੋ ਅੱਜ ਅਸੀਂ ਇਹਨਾਂ ਦਿਨਾਂ ਦੇ ਵਿੱਚ ਦੇਖਿਆ ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ ਔਰ ਆਪਣੇ ਸਿਆੜ ਵਾਲੇ ਬਾਬਾ ਜੀ, ਜਿਨ੍ਹਾਂ ਦੀ ਆਪਾਂ ਯਾਦ ਮਨਾ ਰਹੇ ਹਾਂ, ਉਹ ਆਪਣੇ ਵਿੱਚ ਹੀ ਵਿਚਰ ਰਹੇ ਆ। ਇਹ ਵਚਨ ਸਾਨੂੰ ਬਾਬਾ ਜੀ ਨੇ ਦੱਸਿਆ ਵੀ ਬਾਬਾ ਜੀ ਵਿੱਚ ਹੀ ਵਿਚਰ ਰਹੇ ਆ। ਜਿਹੜੇ ਜਿਹੜੇ ਬੰਦੇ ਸੇਵਾ ਜਿੱਥੇ ਵੀ ਕਰ ਰਹੇ ਆ, ਉਹ ਸਾਰਿਆਂ ਦੀ ਸੇਵਾ ਥੋਂ ਪੈਣੀ ਆ, ਉਹਦਾ ਮੁੱਲ ਪੈਣਾ। ਔਰ ਜਿਹੜੇ ਰਹਿ ਵੀ ਗਏ, ਉਹਨਾਂ ਨੂੰ ਵੀ ਇਸ ਸਟੇਜ ਤੋਂ ਬੇਨਤੀ ਕਰਦੇ ਹਾਂ ਕਿ ਆਪਣਾ ਪਿੱਛੇ ਸੇਵਾ ਚਲਾਈ ਹੋਈ ਆ, ਸੇਵਾ ਦਾ ਕੁੰਭ ਚਲਾਇਆ ਹੋਇਆ, ਉਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਓ, ਆਪਣਾ ਜੀਵਨ ਸਫਲ ਕਰੋ।
ਰੋਜ਼ ਰੋਜ਼ ਬਾਅਦ ਚੱਲਣ ਮੇਰੇ ਪਿੱਛੇ ਕਰ ਲੈ ਜਵਾਕ ਨੂੰ।
ਇੱਥੇ ਜਿਹੜਾ ਵੀ ਬੰਦਾ ਆ ਕੇ 10 ਮਿੰਟ ਵੀ ਸੇਵਾ ਕਰ ਗਿਆ, ਕੋਈ ਦੋ ਗਲਾਸ ਆਪਦਾ ਇੱਕ ਚਾਹ ਪੀ ਕੇ ਗਲਾਸ ਤਾਂ ਚੱਕਣਾ ਹੀ ਆ, ਨਾਲ ਦੇ ਦਾ ਕੋਈ ਗਲਾਸ ਚੱਕ ਕੇ ਰੱਖ ਗਿਆ, ਉਹਦਾ ਵੀ ਭਲਾ ਹੋਇਆ। ਇਹਦੇ ਵਿੱਚ ਸੰਗਤਾਂ ਨੂੰ ਪੂਰੀਆਂ ਬਾਬਾ ਜੀ ਦੀਆਂ ਖੁਸ਼ੀਆਂ ਨੇ। ਜਿਵੇਂ ਮਾਈਆਂ ਦਾ ਵੱਧ ਤੋਂ ਵੱਧ ਵੱਡੀ ਸੇਵਾ ਮਾਈਆਂ ਦੀ ਮੰਨੀ ਗਈ ਆ, ਔਰ ਬਾਬਾ ਜੀ ਨੇ ਵੀ ਪੂਰੀ ਮਹਾਨਤਾ ਦਿੱਤੀ ਆ ਵੀ ਮਾਈਆਂ ਦੇਖੋ ਪ੍ਰਸ਼ਾਦਾ ਬਣਾ ਕੇ, ਸਵੇਰੇ ਉੱਠ ਕੇ ਪ੍ਰਸ਼ਾਦਾ ਬਣਾ ਕੇ ਇੱਥੇ ਲੈ ਕੇ ਆਉਂਦੀਆਂ, ਜਿਹੜਾ ਆਪਾਂ ਵਰਤਾ ਕੇ, ਆਪਾਂ ਤਾਂ ਵਰਤਾ ਕੇ ਲੈ ਕੇ ਆਉਣਾ, ਫਿਰ ਇੱਥੇ ਆ ਕੇ ਫਿਰ ਬਰਤਨਾਂ ਦੀ ਸੇਵਾ, ਝਾੜੂ ਦੀ ਸੇਵਾ ਉਹ ਕਰਕੇ ਜਾਣੀ। ਜਿਵੇਂ ਆਪਣੇ ਕਈ ਬੰਦੇ ਕਹਿੰਦੇ ਸੀ, ਵੀ ਦੀਵਾਨ ਆ ਜਿਹੜੇ ਰਾਤ ਦੇ ਲਾਏ ਹੋਏ।
ਬੈਗ ਹੀ ਜਾ ਵੜੇ
ਪਰ ਅਸੀਂ ਜਦੋਂ ਬਾਬਾ ਜੀ ਨਾਲ ਬੇਨਤੀ ਕਰੀ, ਵਿਚਾਰ ਕਰੀ, ਤਾਂ ਬਾਬਾ ਜੀ ਕਹਿੰਦੇ ਵੀ ਮਾਈਆਂ ਨੇ, ਕਹਿੰਦੇ ਵੀ ਸਵੇਰ
ਵੈਸੇ ਇੱਧਰ ਦੀ ਵੀ ਜਾ ਸਕਦੀ ਆ।
ਵੀ ਆਪਣਾ ਤੁਸੀਂ ਸਾਰੀ ਦਿਹਾੜੀ ਚੱਲੀ ਜਾਵੇ ਕੀਰਤਨ। ਉਹ ਬਾਬਾ ਜੀ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਆਪਾਂ ਸਿਰਫ 1 ਘੰਟਾ ਜਾਂ ਸਵਾ ਘੰਟੇ ਦਾ ਦੀਵਾਨ ਦਾ ਆਪਾਂ ਸੋਚਿਆ ਸੀ, ਜਿਹੜਾ ਕਿ 2-3 ਘੰਟੇ ਲਗਾਤਾਰ ਸੰਗਤ ਦੇ ਕਹਿਣ ਤੇ ਬੰਦ ਕਰਨਾ ਪੈਂਦਾ ਸੀ ਦੀਵਾਨ। ਉਹ ਸਾਰੀ ਦਿਹਾੜੀ ਨਾਲ ਕੀਰਤਨ ਹੁੰਦਾ ਸੀ।
ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਣਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚ ਤੇਰੇ। ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਸੀਤਲ ਪੁਰਖ ਦ੍ਰਿਸ਼ਟ ਸੁਜਾਣੀ। ਸੱਚ ਹੁਕਮ ਤੁਮਾਰਾ ਤਖਤ ਨਿਵਾਸੀ।
ਤਿੰਨੇ ਜੀ ਕੁੜੀਆਂ ਹੋ ਬਾਈ।
ਨ ਜਾਵੈ ਮੇਰਾ।
ਹਾਂਜੀ, ਹਾਂਜੀ, ਹਾਂਜੀ। ਇਹ ਸਕੂਲੋਂ ਆਈਆਂ ਹੋਣਗੀਆਂ ਬਾਬਾ ਜੀ ਹੁਣ।
ਮਿਹਰਬਾਨ ਦਾਸ ਹਮ ਦੀਨਾ, ਨਾਨਕ।
ਹਾਂ, ਬਣਾ ਲਈ, ਬਣਾ ਲਈ ਬਾਈ, ਆ ਦੇ ਬਾਈ ਪਿੰਡ ਵਾਲਾ ਆਪਣੇ।
ਗਗਨ ਕਿਵੇਂ ਆ?